ਦੱਸਣ ਲੱਗੇ ਜੀ ਕਿਸਾਨ ਵੀਰੋ, ਅੱਜ ਤਰੀਕ ਹੋ ਗਈ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ। ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਰੋਜ਼ਾਨਾ ਤੂੜੀ ਅਤੇ ਹਰੇ ਚਾਰੇ ਦੇ ਰੇਟ ਜਾਣਨ ਲਈ ਪੇਜ ਨੂੰ ਕਰ ਲਿਓ ਜੀ ਫੋਲੋ। ਅੱਜ ਮੋਹਾਲੀ ਦੇ ਵਿੱਚ ਰੇਟ ਰਿਹਾ ਜੀ ਤੂੜੀ ਦਾ ਅੱਠ ਸੌ ਪੰਜਾਹ ਰੁਪਏ ਜੀ। ਸਮਾਣਾ ਦੇ ਵਿੱਚ ਰੇਟ ਰਿਹਾ ਜੀ ਤੂੜੀ ਦਾ ਛੇ ਸੌ ਤੀਹ ਰੁਪਏ ਕੁਇੰਟਲ ਤੇ ਫਰੀਦਕੋਟ ਪੰਜ ਸੌ ਪੰਜਾਹ ਰੁਪਏ ਰੇਟ ਚੱਲ ਰਿਹਾ ਜੀ। ਸ੍ਰੀ ਗੰਗਾਨਗਰ ਦੇ ਵਿੱਚ ਪੰਜ ਸੌ ਰੁਪਏ ਤੋਂ ਲੈ ਕੇ ਸੱਤ ਸੌ ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਦੌਲਤਪੁਰਾ ਚੌਂਕ ਊਨਾ ਦੇ ਵਿੱਚ ਸਾਢੇ ਨੌ ਸੌ ਦੇ ਲਗਭਗ ਰੇਟ ਚੱਲ ਰਿਹਾ ਜੀ। ਰੋਪੜ ਦੇ ਵਿੱਚ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਵਿਕ ਰਹੀ ਹੈ ਜੀ। ਕੋਟਕਪੂਰਾ ਦੇ ਵਿੱਚ ਤਿੰਨ ਸੌ ਸੱਠ ਰੁਪਏ ਤੋਂ ਚਾਰ ਸੌ ਸੱਤਰ ਰੁਪਏ ਨੂੰ ਵਿਕੀ ਤੂੜੀ ਅੱਜ। ਜਗਰਾਉਂ ਦੀ ਤੂੜੀ ਮੰਡੀ 'ਚ ਪੰਜ ਸੌ ਪੰਜਾਹ ਤੋਂ ਸੱਤ ਸੌ ਰੁਪਏ ਰੇਟ ਰਿਹਾ ਜੀ। ਮੁੱਲਾਪੁਰ ਦਾਖਾ ਦੇ ਵਿੱਚ ਛੇ ਸੌ ਤੋਂ ਲੈ ਕੇ ਛੇ ਸੌ ਪੰਜਾਹ ਰੁਪਏ ਰੇਟ ਰਿਹਾ ਜੀ ਤੂੜੀ ਦਾ। ਮੋਗਾ ਦੇ ਵਿੱਚ ਪੰਜ ਸੌ ਤੋਂ ਲੈ ਕੇ ਪੰਜ ਸੌ ਸੱਠ ਰੁਪਏ ਰੇਟ ਰਿਹਾ ਜੀ। ਸੁਨਾਮ ਦੇ ਵਿੱਚ ਛੇ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ ਜੀ ਤੂੜੀ। ਜੰਮੂ ਦੇ ਵਿੱਚ ਇੱਕ ਹਜ਼ਾਰ ਪੰਜਾਹ ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਲੁਧਿਆਣਾ ਡਹਿਰੀਆਂ ਇਲਾਕੇ ਦੇ ਵਿੱਚ ਪੰਜ ਸੌ ਨੱਬੇ ਤੋਂ ਲੈ ਕੇ ਪੰਜ ਸੌ ਪਚਾਨਵੇਂ ਰੁਪਏ ਰੇਟ ਰਿਹਾ ਜੀ ਤੂੜੀ ਦਾ। ਜਲੰਧਰ ਦੇ ਵਿੱਚ ਸੱਤ ਸੌ ਪੰਜਾਹ ਤੋਂ ਲੈ ਕੇ ਸੱਤ ਸੌ ਅੱਸੀ ਰੁਪਏ ਦੇ ਲਗਭਗ ਰੇਟ ਚੱਲ ਰਿਹਾ ਜੀ। ਸੁਲਤਾਨਪੁਰ ਲੋਧੀ ਸਾਢੇ ਸੱਤ ਸੌ ਤੋਂ ਲੈ ਕੇ ਜੀ ਪੌਣੇ ਅੱਠ ਸੌ ਰੁਪਏ ਤੱਕ ਰੇਟ ਚੱਲ ਰਿਹਾ ਜੀ। ਤੇ ਪਿੰਡਾਂ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਛੇ ਸੌ ਚਾਲੀ ਰੁਪਏ ਰੇਟ ਚੱਲ ਰਿਹਾ ਜੀ ਘਰੋਂ ਤੂੜੀ ਚੱਕਣ ਦਾ। ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ ਜੀ। ਬਾਕੀ ਜਿਹੜਾ ਨੇ ਬਾਈ ਉਹਨਾਂ ਨੇ ਘਰੋਂ ਤੂੜੀ ਚੁਕਾਉਣੀ ਹੁੰਦੀ ਜੀ, ਉਹਦਾ ਰੇਟ ਘੱਟ ਹੁੰਦਾ। ਇਹ ਸਿਰਫ ਮੰਡੀਆਂ ਦੇ ਰੇਟ ਨੇ ਜੋ ਮੈਂ ਦੱਸ ਰਿਹਾ ਜੀ। ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਜੀ। ਧੰਨਵਾਦ ਜੀ ਬਹੁਤ ਬਹੁਤ।